ਜੀ, ਇਹਦੇ 'ਚ ਨਾ ਆਪਣੇ ਕੋਲ ਇੱਕ ਕੰਪਲੇਂਟ ਆਈ ਸੀ ਕਿ ਵੀ ਇੱਕ ਜਿਸ ਤਰ੍ਹਾਂ ਛੋਟਾ ਬੱਚਾ, ਉਹਨੂੰ ਕੁਝ ਲੜਕੇ ਜਿਹੜੇ ਮੋਟਰਸਾਈਕਲ ਤੇ ਜ਼ਬਰਦਸਤੀ ਲੈ ਕੇ ਜਾ ਰਹੇ ਆ। ਉਹਦੇ ਬਾਅਦ ਇੱਕ ਵੀਡੀਓ ਵੀ ਸਾਡੇ ਸਾਹਮਣੇ ਆਈ ਹੈ, ਜਿਹੜੀ ਦੇਖਣ 'ਚ ਕਾਫੀ ਡਿਸਟਰਬਿੰਗ ਲੱਗ ਰਹੀ ਹੈ, ਤੇ ਬੱਚੇ ਨੂੰ ਮੋਟਰਸਾਈਕਲ ਤੇ ਇਸ ਤਰ੍ਹਾਂ ਚਾਰ ਨੌਜਵਾਨ ਲੱਗ ਰਿਹਾ ਜਿਸ ਤਰ੍ਹਾਂ ਜ਼ਬਰਦਸਤੀ ਲੈ ਕੇ ਜਾ ਰਹੇ ਆ, ਬਾਅਦ 'ਚ ਉਹਨੂੰ ਥੱਲੇ ਸੁੱਟ ਦਿੰਦੇ ਆ। ਤੇ ਮਾਮਲੇ ਦਾ ਆਪਾਂ ਤੁਰੰਤ ਸੰਗਿਆਨ ਲਿਆ ਜੀ। ਆਪਣੇ ਐਸਐਸਪੀ ਸਾਹਿਬ ਨੇ ਇਹਦੇ ਉੱਪਰ ਕਾਫੀ ਸਾਨੂੰ ਡਾਇਰੈਕਸ਼ਨਸ ਦੇ ਕੇ ਰੱਖੀਆਂ ਕਿ ਇਸ ਤਰ੍ਹਾਂ ਦਾ ਕੋਈ ਵੀ ਸੈਂਸੇਸ਼ਨਲ ਕ੍ਰਾਈਮ ਹੁੰਦਾ, ਉੱਤੇ ਆਪਾਂ ਕੁਇਕਲੀ ਐਕਟ ਕਰਨਾ। ਮੇਰੇ ਨਾਲ ਐਸਐਚਓ ਡਿਵੀਜ਼ਨ ਨੰਬਰ 2 ਮਨਦੀਪ ਨਾਲ ਹੈ। ਇਹਨਾਂ ਨੇ ਬੇਸਿਕਲੀ ਫਿਰ ਉਹਦੇ ਬਾਅਦ ਆਪਣੀ ਟੀਮਸ ਬਣਾ ਕੇ ਇਮੀਡੀਏਟਲੀ ਇਹਨਾਂ ਬੰਦਿਆਂ ਨੂੰ ਰਾਉਂਡ ਅਪ ਕੀਤਾ। ਤੇ ਇਹਦੇ ਵਿੱਚ ਜਿਹੜੀ ਮੁੱਢਲੇ ਤੌਰ ਤੇ ਸਾਡੇ ਕੋਲ ਜਿਹੜੀ ਗੱਲ ਸਾਹਮਣੇ ਆਈ ਹੈ ਕਿ ਬੇਸਿਕਲੀ ਇਹ ਚਾਰ ਲੜਕੇ ਆ ਤੇ ਇਹਨਾਂ ਨੇ ਜਿਹੜਾ ਉਹ ਬੱਚੇ ਨੂੰ ਜੋ ਇਨੀਸ਼ੀਅਲੀ ਸਾਹਮਣੇ ਆਇਆ ਕਿ ਵੀ ਇਸ ਤਰ੍ਹਾਂ ਲੱਗ ਰਿਹਾ ਕਿ ਜ਼ਬਰਦਸਤੀ ਲੈ ਕੇ ਜਾ ਰਹੇ ਆ, ਤੇ ਬਾਅਦ ਚੋਂ ਜਿਸ ਤਰ੍ਹਾਂ ਉਹਦੇ ਪਿੱਛੋਂ ਕੋਈ ਜਿਸ ਤਰ੍ਹਾਂ ਉਹਦਾ ਫਾਦਰ ਹੈ ਜਾਂ ਕੋਈ ਹੋਰ ਬੰਦਾ ਉਹਦੇ ਪਿੱਛੇ ਨੂੰ ਆਉਂਦਾ ਹੈ ਤੇ ਰੌਲਾ ਪਾਉਂਦਾ ਤੇ ਬਾਅਦ ਚੋਂ ਥੱਲੇ ਸੁੱਟ ਦਿੰਦੇ ਆ। ਇਹ ਜਿਹੜੇ ਹਾਲੇ ਤੱਕ ਦੇ ਮੁੱਢਲੇ ਹਾਲਾਤ ਆ। ਬਾਕੀ ਇਹਦੀ ਫਰਦਰ ਆਪਾਂ ਇਨਵੈਸਟੀਗੇਸ਼ਨ 'ਚ ਇਹਦਾ ਐਕਚੁਅਲ ਰੀਜ਼ਨ ਕੀ ਆ, ਉਹ ਆਪਾਂ ਫਰਦਰ ਵੈਰੀਫਾਈ ਕਰ ਰਹੇ ਹਾਂ। ਇਹਦੇ ਵਿੱਚ ਆਪਾਂ ਜਿਹੜੇ ਹੁਣ ਤੱਕ ਦੇ ਹਾਲਾਤ ਹੈ, ਇਹਦੇ ਬਾਅਦ ਆਪਾਂ ਮੁਕੱਦਮਾ ਨੰਬਰ 29 ਅੰਡਰ ਸੈਕਸ਼ਨ 137(2), 3 and 3 subsection 5 BNS ਦੇ ਅੰਡਰ ਜਿਹੜਾ ਆਪਾਂ ਇਹ ਪਰਚਾ ਰਜਿਸਟਰ ਕੀਤਾ ਚਾਰ ਜਾਣਿਆਂ ਦੇ ਖਿਲਾਫ। ਇਹਨਾਂ ਦਾ ਨਾਮ ਹੈ ਜੀ ਇੱਕ ਮਾਨਿਕ, ਅਮਿਤ, ਧਰੁਵ ਐਂਡ ਸਾਵਨ। ਇਹ ਜਿਹੜੇ ਲੜਕੇ ਆ, ਇਹ ਚਾਰੋਂ ਲੜਕੇ ਮੋਟਰਸਾਈਕਲ ਤੇ ਉਦੋਂ ਸਵਾਰ ਸੀ ਜਦੋਂ ਲੜਕੇ ਨੂੰ ਜ਼ਬਰਦਸਤੀ ਇਹਨਾਂ ਨੇ ਚੁੱਕਿਆ, ਤੇ ਇਹਨਾਂ ਦੇ ਉੱਪਰ ਆਪਾਂ FIR ਦਰਜ ਕੀਤੀ ਹੈ ਤੇ ਇਹਨਾਂ ਚੋਂ ਆਪਾਂ ਤਿੰਨ ਬੰਦਿਆਂ ਨੂੰ ਅਰੈਸਟ ਕਰ ਲਿਆ।
ਸਰ, ਕੋਈ ਆਪੱਤੀਜਨਕ ਚੀਜ਼ ਵੀ ਇਹਨਾਂ ਕੋਲੋਂ ਮਿਲੀ ਕੋਈ ਅਜਿਹੀ?
ਮੋਟਿਵ ਕੀ ਸੀ?
ਨਹੀਂ, ਹਾਲੇ ਜਿਸ ਤਰ੍ਹਾਂ ਮੈਂ ਤੁਹਾਨੂੰ ਦੱਸਿਆ ਕਿ ਸਾਡੇ ਕੋਲ ਇੱਕ ਵੀਡੀਓ ਸਰਫੇਸ ਹੋਈ ਸੀ, ਜਿਹਦੇ 'ਚ ਇਹ ਸਾਨੂੰ ਇਸ ਤਰ੍ਹਾਂ ਲੱਗ ਰਿਹਾ ਕਿ ਵੀ ਇਹ ਬੱਚੇ ਨੂੰ ਜ਼ਬਰਦਸਤੀ ਲੈ ਕੇ ਜਾ ਰਿਹਾ ਹੈ, ਤੇ ਇਹਦੇ ਫਾਦਰ ਵੱਲੋਂ ਸਾਨੂੰ ਕੰਪਲੇਂਟ ਵੀ ਆਈ ਹੈ ਬੱਚੇ ਦੇ, ਤੇ ਉਹਦੇ ਬਾਅਦ ਫਿਰ ਆਪਾਂ ਜਿਹੜਾ ਜਿਸ ਤਰ੍ਹਾਂ ਦੀ ਕੰਪਲੇਂਟ ਸੀ, ਉਹਦੇ ਬੇਸ ਦੇ ਆਧਾਰ ਤੇ ਆਪਾਂ FIR lodge ਕਰਤੀ ਹੈ। ਬਾਕੀ ਜਿਹੜੇ ਅਲੱਗ ਇਹਦੇ ਤੱਥ ਹੈ, ਇਹਦੀ ਹੋਰ ਗਹਿਰਾਈ 'ਚ ਜਾਂਚ ਕਰਾਂਗੇ ਆਪਾਂ, ਕੀ ਰੀਜ਼ਨ ਸੀ ਤੇ ਕਿਉਂ ਲੈ ਕੇ ਜਾ ਰਹੇ ਸੀ।
ਕੋਈ ਫਿਰੌਤੀ ਦਾ ਕੋਈ ਮਾਮਲਾ ਆਇਆ ਕੁਝ ਅਜੇ?
ਨਹੀਂ ਸਰ, ਮੁੱਢਲੀ ਜਾਂਚ ਦੇ ਵਿੱਚ ਵੀ ਕੁਛ ਤੇ ਕੁਛ ਸਾਹਮਣੇ ਜ਼ਰੂਰ ਆਇਆ ਹੋਵੇਗਾ ਵੀ ਕੀ ਕਾਰਨ ਰਿਹਾ ਜੀ?
ਕੋਈ ਪੈਸ ਕੋਈ?
ਜੀ, ਆਪਾਂ ਤੁਹਾਨੂੰ ਉਹੀ ਦੱਸਿਆ ਕਿ ਵੀ ਇਹਦੇ ਵਿੱਚ ਜਿਹੜੀ ਮੁੱਢਲੀ ਜਾਂਚ ਆ, ਉਹ 'ਚ ਇਹੀ ਆਇਆ ਕਿ ਵੀ ਇਹ ਉਹਨੂੰ ਜ਼ਬਰਦਸਤੀ ਲੈ ਕੇ ਜਾ ਰਹੇ ਸੀ, ਤੇ ਉਹਦੇ ਬਾਅਦ ਜਿਹੜੀ ਅੱਗੇ ਦੀ ਗੱਲ ਹੈ, ਉਹ ਆਪਾਂ ਤੁਹਾਨੂੰ ਦੱਸਿਆ ਕਿ ਵੀ ਫਰਦਰ ਇਹਨਾਂ ਦਾ ਰਿਮਾਂਡ ਲੈ ਕੇ ਇਹਨਾਂ ਤੋਂ ਪੁੱਛਗਿੱਛ ਕਰਾਂਗੇ, ਫਿਰ ਗੱਲ ਕਲੀਅਰ ਹੋਣੀ। ਆਪਣਾ ਮੇਨ ਮੁੱਦਾ ਇਹ ਸੀ ਕਿ ਵੀ ਇਸ ਤਰੀਕੇ ਦਾ ਸੈਂਸੇਸ਼ਨਲ ਕੋਈ ਕ੍ਰਾਈਮ ਹੁੰਦਾ ਹੈ ਜਾਂ ਕੋਈ ਵੀਡੀਓ ਸਾਹਮਣੇ ਆਉਂਦੀ ਹੈ ਜਿਹਦੇ 'ਚ ਲੱਗਦਾ ਕਿ ਇਸ ਤਰ੍ਹਾਂ ਦਾ ਕ੍ਰਾਈਮ ਹੋਇਆ, ਤੇ ਐਜ਼ ਅ ਪੁਲਿਸ ਅਫਸਰ ਸਾਡਾ ਫਰਜ਼ ਹੈ ਕਿ ਆਪਾਂ ਇਮੀਡੀਏਟਲੀ ਉੱਤੇ ਐਕਟ ਕਰੀਏ ਜਿੱਥੇ ਵੀ ਕੋਗਨੀਜ਼ੇਬਲ ਅਫੈਂਸ ਹੁੰਦਾ, ਤੇ ਸਾਡੀ ਨਜ਼ਰਾਂ 'ਚ ਇਹ ਕੋਗਨੀਜ਼ੇਬਲ ਅਫੈਂਸ ਸੀ। ਇਸ ਲਈ ਐਸਐਚਓ ਸਾਹਿਬ ਨੇ ਸਪੈਸ਼ਲੀ ਇਹ 'ਚ ਪਰਸਨਲੀ ਪੇਨ ਲੈ ਕੇ ਟੀਮਸ ਬਣਾਈਆਂ ਤੇ ਆਪਾਂ ਇਮੀਡੀਏਟਲੀ ਲੜਕਿਆਂ ਨੂੰ ਰਾਉਂਡ ਅਪ ਕੀਤਾ, ਤੇ ਫਾਦਰ ਦੀ ਜਿਹੜੀ ਕੰਪਲੇਂਟ ਸੀ, ਉਹਦੇ ਬੇਸ ਤੇ ਆਪਾਂ ਫਿਰ ਇਹ FIR lodge ਕੀਤੀ।
ਸਰ, ਇਹਦੇ ਪ੍ਰੋਫਾਈਲ ਕੀ ਹੈ ਇਹਨਾਂ ਦੀ, ਲੜਕਿਆਂ ਦੀ ਕੋਈ ਪ੍ਰੋਫਾਈਲ ਹੋਏ ਕਿ ਇਹ ਪੜ੍ਹਦੇ ਆ ਜਾਂ ਕੋਈ ਕੰਮ ਕਰਦੇ ਸੀ?
ਸਰ, ਇਹਨਾਂ ਤੇ ਕੋਈ ਮਾਮਲਾ ਦਰਜ ਹੈ ਪਹਿਲੇ ਜੀ?
ਜੀ, ਇਹਨਾਂ 'ਚ ਇਹ ਸਾਹਮਣੇ ਆਇਆ ਕਿ ਇਹ ਲੜਕੇ ਆਪਣਾ ਪ੍ਰਾਈਵੇਟ ਹੀ ਕੰਮ ਕਰਦੇ ਆ, ਤੇ ਬਾਕੀ ਇੱਕ ਇਹਨਾਂ 'ਚ ਮੁੱਢਲੇ 'ਚ ਆ ਰਿਹਾ ਜੁਵੇਨਾਈਲ ਆ, ਬਟ ਫਿਰ ਵੀ ਸਾਡੇ ਕੋਲ ਰਿਕਾਰਡ ਹਾਲੇ ਆਇਆ ਨਹੀਂ ਹੈ ਪ੍ਰੋਪਰ, ਤੇ ਉਹ ਆਪਾਂ ਫਰਦਰ ਵੈਰੀਫਾਈ ਕਰਾਂਗੇ ਜੀ।
ਸਰ, ਇਹਨਾਂ ਵਿੱਚੋਂ ਕੋਈ ਡਰੱਗ ਐਡਿਕਟਡ ਤੇ ਨਹੀਂ ਬੱਚਾ ਕੋਈ?
ਨਹੀਂ, ਐਜ਼ ਆਫ now ਜੀ ਇਸ ਤਰ੍ਹਾਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ ਕਿ ਡਰੱਗ ਐਡਿਕਟ ਹੈ ਜਾਂ ਇਸ ਤਰ੍ਹਾਂ ਕੁਝ। ਬਾਕੀ ਇਹੀ ਹੈ ਕਿ ਵੀ ਜਿਹੜੀ ਵੀਡੀਓ ਸੀ, ਉਹ 'ਚ ਕਾਫੀ ਇਹ ਸੈਂਸੇਸ਼ਨਲ ਗੱਲ ਲੱਗ ਰਹੀ ਹੈ ਦੇਖ ਕੇ ਹੀ, ਤੇ ਉਹ ਸਾਨੂੰ ਇਹ ਪੂਰਾ ਇਹ ਲੱਗਿਆ ਕਿ ਵੀ ਇਹ ਕੋਗਨੀਜ਼ੇਬਲ ਅਫੈਂਸ ਹੈ ਤੇ ਸਾਨੂੰ ਇਹ 'ਚ FIR register ਕਰਨੀ ਚਾਹੀਦੀ ਹੈ। ਬਾਕੀ ਇਹਦਾ ਜਿਹੜਾ ਫਾਦਰ, ਉਹਨੇ ਜਿਹੜਾ ਬਿਆਨ ਦਿੱਤਾ, ਉਹਦੇ ਆਧਾਰ ਤੇ ਹੀ ਆਪਾਂ FIR ਕੀਤੀ।
ਕੋਈ ਕ੍ਰਿਮੀਨਲ ਬੈਕਗ੍ਰਾਉਂਡ ਇਹਨਾਂ ਦਾ?
ਜੀ, ਹਾਲੇ ਵੈਰੀਫਾਈ ਨਹੀਂ ਹੋਇਆ, ਉਹ ਆਪਾਂ ਕਰਾਂਗੇ ਜੀ ਹੁਣ।